ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ ਜੀ। ਅੱਜ ਪ੍ਰੀਤ ਤੁਹਾਡੇ ਲਈ ਲੈ ਕੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ, ਕਲਰਫੁਲ ਸੂਟ ਰਹਿਣ ਵਾਲੇ ਨੇ, ਰਾਖੀ ਆਫਰ ਦੇ ਵਿੱਚ ਰਹਿਣ ਵਾਲੇ ਨੇ, Teej ਦੇ ਲਈ ਪਰਫੈਕਟ ਕਲੈਕਸ਼ਨ ਆ। ਜੋ ਪਹਿਲਾਂ ਦੇਖੇ ਸੀ ਤੁਸੀਂ ਸਿਲਕ ਦੇ ਔਰਗੈਂਜਾ ਦਾ ਸੂਟ ਸੀਗਾ, ਬਹੁਤ ਸੋਹਣੇ ਕਲਰ ਸੀਗਾ। ਨੈਕਸਟ ਆ ਦੇਖੋ, ਕਰੇਪ ਦੇ ਸੂਟ ਆ, ਬਹੁਤ ਹੀ ਸੋਹਣੇ, ਫੁੱਲ ਹੈਵੀ ਵਰਕ ਕੀਤਾ ਹੋਇਆ ਸ਼ਰਟ ਤੇ, ਨਾਲ ਪਲੇਨ ਬਾਟਮ ਸਿਲਕ ਦੀ ਰਹੇਗੀ, ਦੁਪੱਟਾ ਦੁਪੱਟਾ ਸ਼ਿਫੋਨ ਦਾ ਰਹੇਗਾ, ਲੇਸ ਲੱਗੀ ਹੋਈ ਆ ਦੁਪੱਟੇ ਨੂੰ। ਤੇ ਜਿਹੜਾ ਇਸ ਦਾ ਹੈ ਫੈਬਰਿਕ ਔਰਗੈਂਜ਼ਾ ਦਾ ਵੀ ਹੈ ਤੇ ਕਰੇਪ ਦਾ ਵੀ ਹੈ। ਨੈਕਸਟ ਇਹ ਔਰਗੈਂਜ਼ਾ ਦੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੈਗਾ, ਵਰਕ ਦੇਖੋ ਤੁਸੀਂ, ਨੈਕ ਬਣਿਆ ਹੋਇਆ ਤੇ ਦੁਪੱਟਾ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਹੈ। ਇਸ ਵਿੱਚ ਕਲਰ ਆਪਸ਼ਨਸ ਵੀ ਬਹੁਤ ਸੋਹਣੀਆਂ ਨੇ, ਦੋਨੋਂ ਤਿੰਨੋਂ ਬਹੁਤ ਹੀ ਸੋਹਣੇ ਨੇ। ਨੈਕਸਟ ਬਰਬਰੀ ਚੱਲ ਰਿਹਾ, ਸਾਰੇ ਪਾਸੇ ਬਰਬਰੀ ਬਰਬਰੀ ਹੋਈ ਪਈ ਹੈ, ਤਾਂ ਆਹ ਬਰਬਰੀ ਦਾ ਨਿਊ ਆਰਟੀਕਲ ਲੈ ਕੇ ਆਏ ਆ। ਇਸ ਤੇ ਵੀ ਵਰਕ ਕੀਤਾ ਹੋਇਆ ਹੈ, ਬਹੁਤ ਹੀ ਪਿਆਰਾ ਦੁਪੱਟਾ ਦੇਖ ਸਕਦੇ ਹੋ, ਕੱਟ ਵਰਕ ਕੀਤਾ ਹੋਇਆ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ ਵਰਕ ਹੈਗਾ, ਸਰੋਸਕੀ ਵਰਕ ਕੀਤਾ ਹੋਇਆ ਸਾਰੇ ਤੇ, ਬਹੁਤ ਸੋਹਣਾ, ਜਿਵੇਂ ਸਟੋਨ ਟਾਈਪ ਸਰੋਸਕੀ ਵਰਕ ਹੁੰਦਾ ਉਹ ਵਾਲਾ ਵਰਕ ਹੈਗਾ। ਬਹੁਤ ਹੀ ਸੋਹਣੇ ਕਲਰ ਹੈ, ਬਿਲਕੁਲ ਸਰਦਾਰੀ ਜੀ ਕਲੈਕਸ਼ਨ ਹੈ। ਨੈਕਸਟ ਆ ਗਈ ਬੁਟੀਕ ਸਟਾਈਲ ਆਪਣਾ ਸੂਟ ਔਰਗੈਂਜ਼ਾ ਦਾ, ਸ਼ਿਫੋਨ ਦਾ ਦੁਪੱਟਾ, ਕਲਰਸ ਆਪਸ਼ਨਸ ਦੋ ਇਹਦੇ ਵਿੱਚ, ਕਲਰ ਮਤਲਬ ਸਿੰਗਲ ਆ ਬਟ ਉਸ ਦੇ ਉੱਪਰ ਦੋ ਸ਼ੇਡਸ ਮਿਲ ਜਾਣਗੀਆਂ ਤੁਹਾਨੂੰ, ਇੱਕ ਸੀ ਗ੍ਰੀਨ ਐਂਡ ਇੱਕ ਡਾਰਕ ਪਿੰਕ ਦਾ ਕੰਬੀਨੇਸ਼ਨ ਆ। ਬਹੁਤ ਹੀ ਪਿਆਰਾ ਜਿਹਾ ਗਰਲਿਸ਼ ਜੀ ਆਈਟਮ ਹੈ। ਨੈਕਸਟ ਆ ਗਿਆ ਜੀ ਬਰਬਰੀ ਦਾ, ਬਹੁਤ ਹੀ ਸੋਹਣਾ, ਬਹੁਤ ਹੀ ਲਾਜਵਾਬ ਆਰਟੀਕਲ ਆ, ਬਹੁਤ ਹੀ ਪਿਆਰਾ ਜਿਹਾ, ਦੇਖੋ ਕਿੰਨਾ ਸੋਹਣਾ ਆਰਟੀਕਲ ਹੈ। ਦੁਪੱਟਾ ਵੀ ਬਰਬਰੀ ਦਾ ਰਹਿਣ ਵਾਲਾ ਜੀ ਇਸ ਦਾ, ਸ਼ਰਟ ਵੀ ਬਰਬਰੀ ਦਾ, ਜੋ ਬਾਟਮ ਹੋਏਗੀ ਉਹ ਸਿਲਕ ਦੀ ਹੋਏਗੀ। ਕਲਰ ਆਪਸ਼ਨਸ ਇਸ ਵਿੱਚ ਬੜੇ ਪਿਆਰੇ ਪਿਆਰੇ ਨੇ, ਬਹੁਤ ਸੋਹਣੇ ਸਰਦਾਰੀ ਜਿਹੇ ਸ਼ੇਡ ਦਾ। ਨੈਕਸਟ ਡਾਰਕ ਸ਼ੇਡਸ ਆ ਗਏ ਸਿਲਕ ਦੇ ਸੂਟ ਤੇ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਸ਼ਿਫੋਨ ਦੇ, ਲੇਸਿਸ ਲੱਗੀਆਂ, ਦੁਪੱਟੇ ਤੇ ਵੀ ਵਰਕ ਹੈ, ਸਲਵਾਰ ਜੋ ਸਿਲਕ ਦੀ ਰਹਿਣ ਵਾਲੀ ਹੈ ਉਹ ਵੀ ਬਹੁਤ ਹੀ ਸੋਹਣਾ ਆਰਟੀਕਲ ਹੈ। ਇਹ ਤੁਸੀਂ Teej ਦੇ ਲਈ ਬਹੁਤ ਸੋਹਣਾ ਹੈਗਾ, Teej ਦੇ ਤਿਉਹਾਰ ਲਈ, ਸਾਵਣ ਦੇ ਲਈ, ਤੀਆਂ ਦੇ ਮੇਲੇ ਤੇ ਪਾਉਣ ਲਈ। ਅੱਜ ਕੱਲ੍ਹ ਮਤਲਬ ਔਰਗਨਾਈਜ਼ ਕਰਦੇ ਆ Teej ਦੀ ਤਿਉਹਾਰ ਸਾਰੇ ਪਾਸੇ, ਤਾਂ ਉੱਥੇ ਕੰਪੀਟੀਸ਼ਨ ਹੁੰਦੇ ਆ, ਤਾਂ ਬਹੁਤ ਸੋਹਣੇ ਲੱਗਦੇ ਆ ਐਵੇਂ ਦੇ ਸੂਟ ਵੀਅਰ ਕੀਤੇ। ਕਰੇਪ ਦਾ ਸੂਟ ਬਹੁਤ ਜ਼ਿਆਦਾ ਸੋਹਣਾ, bottom work, sleeves work, dupatta full heavy work, ਬਹੁਤ ਸੋਹਣੇ ਕਲਰ ਕੰਬੀਨੇਸ਼ਨ। ਇਸ ਵਿੱਚ ਤੁਸੀਂ ਸਿੰਗ ਮਤਲਬ ਸਿੰਗਲ ਕੰਬੀਨੇਸ਼ਨ ਹੀ ਬਣਿਆ ਹੋਇਆ ਗੋਲਡਨ ਦੇ ਨਾਲ ਸਾਰਾ, ਬਾਟਮ ਤੇ ਵੀ ਵਰਕ ਹੈ, ਸਲੀਵਸ ਤੇ ਵੀ ਵਰਕ ਹੈ। ਕਲਰ ਬਹੁਤ ਸੋਹਣੇ ਇਹਦੇ ਵਿੱਚ, ਜਿਹੜਾ ਮਰਜ਼ੀ ਲਓ।
ਵੈਡਿੰਗ ਸੀਜ਼ਨ ਵੀ ਸਟਾਰਟ ਹੋਣ ਵਾਲਾ ਹੈ, ਸੋ ਤੁਸੀਂ ਆਪਣੇ ਦਾਜਵਰੀ 'ਚ ਰੱਖਣ ਲਈ ਵੀ ਸੂਟ ਲੈ ਸਕਦੇ ਹੋ, ਕਿਉਂਕਿ ਹੁਣ ਰੱਖੜੀ ਕਰਕੇ ਆਫਰਸ ਚੱਲ ਰਹੇ ਹੈਗੇ ਨੇ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਪਰਚੇਜ਼ ਕਰਨਾ ਹੈ, ਖਰੀਦਣਾ ਹੈ, ਆਰਡਰ ਕਰਨਾ ਹੈ, ਤਾਂ ਸਕਰੀਨਸ਼ਾਟ ਲੈ ਲੈਣਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ ਤੇ WhatsApp ਤੇ ਮੈਸੇਜ ਕਰੋ। ਇਹ ਲਿਲਨ ਦਾ ਹੈਗਾ ਜੀ, ਡਿਜੀਟਲ ਪ੍ਰਿੰਟ, ਬਹੁਤ ਪਿਆਰਾ ਸੂਟ। ਨੈਕਸਟ ਦੇਖੋ ਕਰੇਪ ਦਾ, ਬਹੁਤ ਸੋਹਣਾ। ਇਸ ਤਰ੍ਹਾਂ ਦੀ ਆਪਣੇ ਕੋਲ ਹਜ਼ਾਰਾਂ ਕਲੈਕਸ਼ਨ ਤੁਹਾਨੂੰ ਮਿਲ ਜਾਣਗੀਆਂ, ਵੀਡੀਓ 'ਚ ਦਿਖਾਣਾ ਪੋਸੀਬਲ ਹੈ ਨਹੀਂ। ਜਿਸਨੇ ਵੀ ਲੈਣਾ, ਜੋ ਸੀਰੀਅਸ ਹੈ, ਪਲੀਜ਼ ਟਾਈਮ ਪਾਸ ਕਰਨ ਵਾਲੇ ਨਾ ਮੈਸੇਜ ਕਰਨ। ਜਿਨ੍ਹਾਂ ਨੇ ਖਰੀਦਣੇ ਹੈਗੇ ਆ, ਉਹ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੈਗੇ ਆ। ਹੋਰ ਕਲੈਕਸ਼ਨ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੈਗੇ ਹੋ। ਬਹੁਤ ਹੀ ਸੋਹਣੀ ਕਲੈਕਸ਼ਨ ਹੈ। ਇਹ ਸਭ ਦੇ ਪ੍ਰਾਈਸ ਜੀ ਪੰਦਰਾਂ ਸੋਲਾਂ ਸੌ ਦੇ ਨੀਚੇ ਨੀਚੇ ਰਹਿਣ ਵਾਲੇ, ਹਜ਼ਾਰ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਦੇ ਰੇਟ 'ਚ ਇਹ ਵਾਲੇ ਸਾਰੇ ਆਰਟੀਕਲ। ਨੈਕਸਟ ਆ ਗਿਆ ਇਹ ਕਾਟਨ ਤੇ ਬੁਟੀਕ ਸਟਾਈਲ ਸੂਟ। ਜੇ ਤੁਸੀਂ ਐਵੇਂ ਦੇ ਸੂਟ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਇਹ ਵਾਲਾ ਸੂਟ ਆ ਦੇਖੋ, ਸਿੰਧੀ ਵਰਕ ਵਾਲਾ। ਸੋ ਆਰਡਰ ਨੰਬਰ ਸਕਰੀਨ ਤੇ, ਨੋ ਕੈਸ਼ ਔਨ ਡਿਲੀਵਰੀ।